ਫਿਰ ਕਹਿੰਦੇ ਪਾਸੀ ਬੋਲਦਾ। ਉਹ ਮੋਦੀ ਜੀ, ਤੁਹਾਡੇ ਤੋਂ ਇੱਕ ਬੀਐਸਐਫ ਦਾ ਜਵਾਨ ਤਾਂ ਵਾਪਸ ਲਿਆਂਦਾ ਨਾ ਗਿਆ, ਜਿਹੜਾ ਗਲਤੀ ਨਾਲ ਪਾਕਿਸਤਾਨ ਦੀ ਸਰਹੱਦ 'ਚ ਚਲਿਆ ਗਿਆ। ਸਾਰੀ ਰਾਤ ਸਾਡੀ ਫੌਜ ਇੰਤਜ਼ਾਰ ਕਰਦੀ ਰਹੀ, ਕੀਤਾ ਤੁਸੀਂ ਕੁਛ ਨਹੀਂ। ਡਾਇਲੋਗ ਬੜੇ ਬੜੇ ਮਾਰਤੇ ਬਿਹਾਰ 'ਚ ਜਾ ਕੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਇੱਥੇ ਆ ਕੇ ਸਾਡੇ ਬੰਦਿਆਂ ਨੂੰ ਮਾਰ ਗਏ ਉਹ, ਫਿਰ ਉਹ ਬਾਰਡਰ ਵੀ ਟੱਪ ਗਏ। ਫਿਰ ਕਹਿੰਦੇ ਪਾਸੀ ਬੋਲਦਾ। ਉਹ ਭਾਈ, ਬੋਲੀਏ ਕਿਉਂ ਨਾ? ਹਮਲੇ ਹੁੰਦੇ ਆ ਸਾਡੇ ਤੇ, ਤੁਸੀਂ ਗਿਣਤੀਆਂ ਮਿੰਤੀਆਂ 'ਚ ਪਏ ਰਹਿੰਦੇ ਹੋ। ਪਾਣੀ ਰੋਕ ਦਾਂਗੇ, ਅੰਬੈਸਡਰ ਵਾਪਸ ਭੇਜ ਦਾਂਗੇ ਅੱਧੇ ਕੁ। ਉਹੀ ਕੰਮ ਉਹਨਾਂ ਨੇ ਕਰਤਾ। ਕੁਝ ਸੋਚੋ, ਕੁਝ ਵੱਡਾ ਕਰੋ। ਬਲੂਚਿਸਤਾਨ ਬਲਾਸਟ ਹੋਣ ਨੂੰ ਪਿਆ, ਕਰ ਦੋ। ਪਾਕਿਸਤਾਨ ਜਿੰਨਾ ਕਮਜ਼ੋਰ ਹੋਊਗਾ, ਹਿੰਦੁਸਤਾਨ ਲਈ ਬਿਹਤਰ ਹੈ। ਬਲੂਚਿਸਤਾਨ ਅਲੱਗ ਹੋਊਗਾ, ਬਲੋਚ ਲੋਕਾਂ ਨੂੰ ਇਨਸਾਫ ਮਿਲੂਗਾ, ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਜ਼ਿਆਦਤੀਆਂ ਹੋ ਰਹੀਆਂ, ਉਹਨਾਂ ਤੇ ਐਟਰੋਸਿਟੀਜ਼ ਹੋ ਰਹੀਆਂ। ਉਹਨਾਂ ਦਾ ਸਾਥ ਦਿਓ ਹਰ ਤਰੀਕੇ ਦੇ ਨਾਲ। ਮੁਨਾਫਾ ਨਹੀਂ ਸਭ ਕੁਝ ਹੁੰਦਾ। ਦੇਸ਼ ਦੀ ਇੱਜ਼ਤ, ਅਸਮਿਤਾ ਦੇਸ਼ ਦੀ ਤਾਕਤ ਹੁੰਦੀ ਹੈ। ਆ ਮੁਨਾਫਾ ਕਮਾਉਣ ਵਾਲੇ ਨਾ ਬਹੀਆਂ ਖਾਤਿਆਂ 'ਚ ਹੀ ਪਏ ਰਹਿੰਦੇ ਆ। ਲੜਾਈਆਂ ਮੁਨਾਫੇ ਨਾਲ ਨਹੀਂ ਦੇਖੀਆਂ ਜਾਂਦੀਆਂ। ਖੈਬਰ ਪਖਤੂਨਖਵਾ ਪਾਕਿਸਤਾਨ ਫੌਜ ਭੱਜ ਰਹੀ ਹੈ। ਬਲੂਚਿਸਤਾਨ 'ਚ ਜੇ ਉਹਨਾਂ ਲੋਕਾਂ ਨੂੰ ਕੰਪਲੀਟ ਸਪੋਰਟ ਮਿਲ ਜੇ, ਚਾਹੇ ਉਹਨਾਂ ਦੀ ਗਿਣਤੀ ਘੱਟ ਹੈ, ਪਰ ਪਾਕਿਸਤਾਨ ਦਾ ਬਹੁਤ ਵੱਡਾ ਏਰੀਆ ਹੈ ਬਲੂਚਿਸਤਾਨ, ਜਾਨ ਨਿਕਲ ਜੂ ਪਾਕਿਸਤਾਨ ਦੀ। ਸੋਚੋ, ਫਿਰ ਅਸੀਂ ਸਲੂਟ ਵੀ ਮਾਰਾਂਗੇ ਜੇ ਕੁਝ ਵੱਡਾ ਕਰਤਾ, ਵਰਨਾ ਤਾਂ ਫਿਰ ਉਹੀ ਲੱਛੇਦਾਰ ਭਾਸ਼ਣ ਹੈ, ਵੋਟਾਂ ਹੈ। ਬਿਹਾਰ ਦੇਖ ਲਓ, ਬੰਗਾਲ ਦੇਖ ਲਓ, ਸਾਡੇ ਜ਼ਖਮਾਂ ਦੀ ਭਰਮਾਰ ਦੇਖ ਲਓ। ਪਾਕਿਸਤਾਨ ਕਦੇ ਉੜੀ ਕਰ ਜਾਂਦਾ ਹੈ, ਕਦੇ ਪੁਲਵਾਮਾ ਕਰ ਜਾਂਦਾ ਹੈ, ਹੁਣ ਤਾਂ ਤੁਹਾਡੀ ਟਰਮ 'ਚ ਹੀ ਹੈ। ਕੰਧਾਰ ਹਾਈਜੈਕ ਹੋ ਜਾਂਦਾ ਹੈ, ਉਹਦਾ ਤੁਹਾਡੀ ਟਰਮ 'ਚ ਹੀ ਹੈ। ਉਦੋਂ ਵੀ ਬੀਜੇਪੀ ਦੀ ਸਰਕਾਰ ਸੀ, ਜਸਵੰਤ ਸਿੰਘ ਜੀ ਗਏ ਸੀ ਗੋਦੀ 'ਚ ਬਿਠਾ ਕੇ। ਕਸ਼ਮੀਰੀ ਪੰਡਤ ਕੱਢੇ ਗਏ, ਤੁਹਾਡੀ ਸਪੋਰਟ ਨਾਲ ਸਰਕਾਰ ਸੀ ਕੇਂਦਰ 'ਚ। ਇਹ ਸੋਚੋ, ਇਹ ਜ਼ਖਮ ਹੈ, ਭਰਦੇ ਨਹੀਂ, ਰਿਸਦੇ ਆ। ਹੱਲ ਕਰੋ, ਸਬਕ ਦਿਓ, ਫਿਰ ਨਹੀਂ ਬੋਲਦਾ, ਸੱਚੀ ਕਹਿਣਾ। ਨਹੀਂ ਤਾਂ ਫਿਰ ਕਹੋਗੇ ਪਾਸੀ ਬੋਲਦਾ।